ਜਦੋਂ ਚੱਲਦੀ ਪਈ ਸੀ ਇਹ ਬਹਿਸਬਾਜ਼ੀ?
ਇਹ ਵੇਖੋ ਜੀ, ਨਾਕੇ ਤੇ ਖੜੇ ਹਾਂ, ਇਹ ਦੋ ਨੌਜਵਾਨ ਆਏ ਆ, ਇਹਨਾਂ ਨੂੰ ਰੋਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਦੇਖੋ, ਤੁਸੀਂ ਦੇਖ ਸਕਦੇ ਹੋ, ਪਿੱਛੇ ਵੀ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ।
ਕੀ ਕੀਤਾ ਫਿਰ ਇਹਦਾ?
ਫਿਰ ਇਹਨਾਂ ਦਾ 207 ਮੋਟਰ ਵਹੀਕਲ ਐਕਟ ਬੰਦ ਕਰਤੀ ਜੀ।
ਸਿਫਾਰਸ਼ਾਂ ਕਿੰਨੀਆਂ ਕੁ ਲੜਾਈਆਂ?
ਸਿਫਾਰਸ਼ਾਂ ਪੰਜ ਚਾਰ ਫੋਨ ਕਰਾਏ ਜੀ ਇਹਨਾਂ ਨੇ, ਪਰ ਆਪਾਂ ਸੁਣੇ ਨਹੀਂ ਹੈਗੇ ਜੀ।
ਬਹਿਸਬਾਜ਼ੀ ਕਿੰਨੀ ਕੁ ਹੋਈ?
ਬਹਿਸਬਾਜ਼ੀ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦਾ ਮਤਲਬ ਚਲਾਨ ਕਰਾਂਗੇ, ਬਹਿਸਬਾਜ਼ੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਸਾਰੇ ਬੰਦੇ ਦੀ ਈਗੋ ਹੋ ਗਈ ਹੈ ਜੀ।
ਚਲੋ, ਅੱਜ ਕੀ ਮਸਲਾ ਹੈ ਜੀ ਜਿਹੜਾ?
ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਦਿਖਾਉਣ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ। ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮ ਨਾਲ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ।
ਕੀ ਲੱਗਦਾ ਕਿ ਇਹ ਅਸੈਂਬਲਡ ਵਾ ਕਿ ਜਾਂ ਕਿਸੇ ਕੰਪਨੀ ਵੱਲੋਂ ਆ? ਇਹ ਜਾਇਜ਼ ਵਾ ਵਾਹਨ ਕਿ ਨਜਾਇਜ਼ ਹੈ?
ਨਹੀਂ, ਇਹ ਸਰ ਅਸੈਂਬਲ ਲੱਗਦਾ, ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ ਇਹਦੀ।
ਕੋਈ ਕਾਗਜ਼ ਇਹਦੇ ਕੋਲ ਨਹੀਂ ਮਿਲਿਆ?
ਨਹੀਂ ਸਰ, ਕੋਈ ਨਹੀਂ। ਅਸੀਂ ਆਪਣਾ ਬਾਰ-ਬਾਰ ਨੂੰ ਕਿਹਾ ਸੀ, ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਉਹ।
ਉਹਨੇ ਤਾਂ ਕਹਿੰਦੇ ਧੌਂਸ ਵੀ ਵਾਹਵਾ ਪਾਈ ਪੁਲਿਸ ਤੇ।
ਹਾਂਜੀ ਸਰ, ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਤਾਂ ਕਰਦਾ ਜੀ, ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ, ਜੋ ਆਪਣੇ ਐਸ ਪਰ ਲਾ ਜੋ ਕਾਰਵਾਈ ਕਰਤੀ ਹੈ, ਗੱਡੀ ਬੌਂਡ ਕਰਤੀ ਅਸੀਂ ਜੀ। Thank you.
ਮੈਂ ਨਾਲ ਜਾਣਾ ਇਹ ਉਤਰੇ ਨੇ ਲੈਣੀ ਹੈ।
ਆਹੋ।
ਮੁੜ ਕੇ ਰਹਿਣ।
ਆਇਆ ਚੁੰਗੀ ਸਿਵਲ, ਆਇਆ ਚੁੰਗੀ ਸਿਵਲ, ਆਇਆ ਭੈਣ ਜੀ, ਆਇਆ।
ਬਹਿ ਪੁੱਤਰ, ਬਹਿ, ਜਲਦੀ ਬਹਿ। ਟ੍ਰੈਫਿਕ ਦਫ਼ਤਰ ਆ ਜਾਓ, ਟ੍ਰੈਫਿਕ ਦਫ਼ਤਰ ਆ ਜਾਓ, ਕੋਈ ਗੱਲ ਨਹੀਂ, ਕਰ ਲੈਂਦੇ ਗੱਲ, ਟ੍ਰੈਫਿਕ ਦਫ਼ਤਰ ਆ ਜਾਓ, ਕਰ ਲੈਂਦੇ ਗੱਲ।
ਸਾਹਿਬ, ਗੱਲ ਸੁਣ, ਤੇਰੇ ਕੋਲ ਪੇਪਰ ਮੰਗਣ ਡਏ ਆ ਤੇ ਤੂੰ ਅੱਗੋਂ ਹੋਰ ਗੱਲਾਂ ਬਾਤਾਂ ਕਰਨ ਡਿਆ। ਤੂੰ ਇਹ ਕਹਿਣ ਡਿਆ ਵੀ ਪੇਪਰ ਕੱਢ, ਪੇਪਰ ਕੱਢ। ਸਰ, ਠੀਕ ਹੈ ਨਾ? ਵੀ ਪੇਪਰ ਕੱਢ ਆਪਣੇ। ਤੈਨੂੰ ਇਹ ਗੱਲ ਕਹਿਣ ਡਏ, ਪੇਪਰ ਕੱਢ।
ਜਲਦੀ ਆ, ਜਲਦੀ, ਕਿੱਥੇ ਆ? ਛੇਤੀ ਆ, ਬੱਸ ਸਟੈਂਡ ਦੇ ਬਾਹਰ ਛੇਤੀ ਆ। ਬੱਸ ਇੱਧਰ ਜਲੰਧਰ ਵਾਲੇ ਪਾਸੇ ਜਿਹੜੀ ਬੱਸ ਜਾਂਦੀ ਨਾ ਮੈਟਰੋ।
ਉਹਨਾਂ ਕੋਲ ਡਾਕੂਮੈਂਟ ਵਿਖਾ ਦਾ।
ਡਾਕੂਮੈਂਟ ਤੇ ਵਿਖਾ ਲਓ, ਲਾਇਸੈਂਸ ਵਿਖਾ ਲਓ ਇਹਦਾ।
ਜੋ ਕੁਝ ਹੈਗਾ ਵਿਖਾਓ ਚਾਹੀਦਾ। ਉਹ ਕੰਟੀਨ ਦਾ ਫੌਜੀ ਸਾਹਿਬ ਉਹ ਫਿਰ ਇੰਸਪੈਕਟਰ ਨਾਲ ਗੱਲ ਕਰਿਓ।
India Crime News, जुल्म के खिलाफ जंग। आप देख रहे हैं India Crime News.